ਭਿਆਨਕ ਹਾਦਸਾ ਵਾਪਰਿਆ ਹੈ। ਜੀ ਹਾਂ, ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਕਾਰ ਦੇ ਨਾਲ ਟੱਕਰ ਹੋਈ ਹੈ ਔਰ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਗੱਡੀ ਦੇ ਤੇ ਬੱਸ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ, ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਦਿੱਲੀ ਵਾਲੀ ਸਾਈਡ ਤੋਂ ਦੱਸਿਆ ਜਾ ਰਿਹਾ ਹੈ ਕਿ ਗੱਡੀ ਆ ਰਹੀ ਸੀ, ਜਿਸ ਦੀ ਰਫ਼ਤਾਰ ਬਹੁਤ ਜ਼ਿਆਦਾ ਸੀਗੀ ਔਰ ਲੋਕਾਂ ਦਾ ਕਹਿਣਾ ਹੈ ਕਿ ਕਾਰ ਚਾਲਕ ਦੀ ਨਲਾਇਕੀ ਦੇ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ ਹੈ। ਬੱਸ ਨੇ ਸ਼ੇਰਪੁਰ ਚੌਂਕ ਦੇ ਵਿੱਚ ਸਵਾਰੀਆਂ ਉਤਾਰੀਆਂ ਔਰ ਅੱਗੇ ਚੱਲਣ ਲੱਗੀ ਸੀ, ਇੰਨੇ ਚਿਰ ਨੂੰ ਮਗਰੋਂ ਆਣ ਕੇ ਗੱਡੀ ਨੇ ਟੱਕਰ ਮਾਰ ਦਿੱਤੀ ਔਰ ਟੱਕਰ ਇੰਨੀ ਕੁ ਜ਼ਬਰਦਸਤ ਹੈ ਕਿ ਪਰਖੱਚੇ ਤੱਕ ਗੱਡੀ ਦੇ ਉੱਡ ਜਾਂਦੇ ਨੇ, ਸ਼ੀਸ਼ਿਆਂ ਤੱਕ ਟੁੱਟ ਜਾਂਦੇ ਨੇ ਔਰ ਇਸ ਤੋਂ ਬਾਅਦ ਵੀ ਗੱਡੀ ਜਿਹੜੀ ਹੈ ਉਹ ਕਾਬੂ ਨਹੀਂ ਹੋਈ, ਬੇਕਾਬੂ ਹੋ ਕੇ ਜਿਹੜਾ ਡਿਵਾਈਡਰ ਹੈ, ਡਿਵਾਈਡਰ ਪਾੜ ਕੇ ਤੇ ਡਿਵਾਈਡਰ ਦੇ ਉੱਪਰ ਚੜ ਜਾਂਦੀ ਹੈ। ਤਸਵੀਰਾਂ ਬਕਾਇਦਾ ਤੁਸੀਂ ਦੇਖ ਹੀ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਮੌਕੇ ਦੇ ਉਹ ਬਣੇ ਹੋਏ ਨੇ। ਸਵਾਰੀਆਂ ਦੇ ਵਿੱਚ ਚੀਕ ਚਿਹਾੜਾ ਮਚ ਜਾਂਦਾ ਹੈ ਆ, ਕਿਉਂਕਿ ਹਾਦਸਾ ਬਹੁਤ ਭਿਆਨਕ ਸੀ। ਜਦੋਂ ਯਕਦਮ ਕਾਰ ਆਣ ਕੇ ਬੱਸ ਦੇ ਵਿੱਚ ਵੱਜਦੀ ਹੈ, ਸਵਾਰੀਆਂ ਉਤਾਰੀਆਂ ਜਾ ਰਹੀਆਂ ਸੀਗੀਆਂ ਬੱਸ ਦੇ ਵੱਲੋਂ ਔਰ ਅੱਗੇ ਚੱਲਣਾ ਸੀਗਾ ਬੱਸ ਨੇ। ਲੁਧਿਆਣਾ ਦੇ ਸ਼ੇਰਪੁਰ ਚੌਂਕ ਦੀ ਇਹ ਘਟਨਾ ਹੈ। ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਉਹ ਭੀੜ ਭੜੱਕੇ ਵਾਲਾ ਏਰੀਆ ਹੈ, ਕਿਉਂਕਿ ਇੱਕ ਪਾਸ ਸਾਈਡ ਤੇ ਹਸਪੀਟਲ ਨੇ, ਦੂਜੀ ਸਾਈਡ ਤੇ ਚੌਂਕ ਨੇ, ਕਨੈਕਟਿੰਗ ਪੁਆਇੰਟ ਹੈ। ਕੁਝ ਬੱਸਾਂ ਉੱਥੋਂ ਬੱਸ ਸਟੈਂਡ ਨੂੰ ਜਾਂਦੀਆਂ ਨੇ, ਕੁਝ ਦਿੱਲੀ ਨੂੰ ਜਾਂਦੀਆਂ ਨੇ, ਕੁਝ ਜਲੰਧਰ ਵਾਲੀ ਸਾਈਡ ਨੂੰ ਆਉਂਦੀਆਂ ਨੇ, ਤਾਂ ਉਹ ਕਾਫੀ ਏਰੀਆ ਟ੍ਰੈਫਿਕ ਵਾਲਾ ਹੈ। ਤਾਂ ਉੱਥੇ ਇੰਨੀ ਰਫ਼ਤਾਰ ਕਾਰ ਦੀ ਰੱਖਣੀ ਆ ਜਿਹੜੀ ਉਹ ਸਹੀ ਨਹੀਂ ਹੈ। ਸੋ ਇਸੇ ਕਰਕੇ ਲੋਕ ਕਹਿੰਦੇ ਨੇ ਕਿ ਉਸ ਕਾਰ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਤੇਜ਼ ਸੀ ਕਿ ਉਹ ਸਿੱਧੀ ਸਰਕਾਰੀ ਬੱਸ ਦੇ ਵਿੱਚ ਆਣ ਕੇ ਵੱਜਦੀ ਹੈ, ਜਿਹੜੀ ਸਵਾਰੀਆਂ ਦੇ ਨਾਲ ਭਰੀ ਹੁੰਦੀ ਹੈ। ਤੇ ਹੁਣ ਜਿਹੜਾ ਕਾਰ ਦਾ ਚਾਲਕ ਹੈ, ਜਿਹੜਾ ਡਰਾਈਵਰ ਹੈ, ਅ, ਉਹ ਜ਼ਖਮੀ ਦੱਸਿਆ ਜਾ ਰਿਹਾ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਹਾਦਸਾ ਬਹੁਤ ਹੀ ਜ਼ਿਆਦਾ ਭਿਆਨਕ ਸੀ। ਤਸਵੀਰ ਤੁਸੀਂ ਦੇਖ ਸਕਦੇ ਹੋ, ਰੌਂਗਟੇ ਖੜੇ ਹੋ ਜਾਂਦੇ ਨੇ ਤਸਵੀਰਾਂ ਦੇਖ ਕੇ। ਅ, ਇੰਨਾ ਜ਼ਿਆਦਾ ਹਾਦਸਾ ਭਿਆਨਕ ਸੀ। ਗੱਡੀ ਦੇ ਵਿੱਚ ਟੱਕਰ ਹੁੰਦੀ ਹੈ ਔਰ ਗੱਡੀ ਇੰਨੀ ਕੁ ਜ਼ਿਆਦਾ ਉਸ ਦੀ ਰਫ਼ਤਾਰ ਸੀ ਕਿ ਉਹ ਬੇਕਾਬੂ ਹੋ ਕੇ ਪਹਿਲਾਂ ਬੱਸ ਦੇ ਨਾਲ ਉਸ ਦੀ ਟੱਕਰ ਹੁੰਦੀ ਹੈ ਔਰ ਟੱਕਰ ਹੋਣ ਤੋਂ ਬਾਅਦ ਦੇ ਵਿੱਚ ਉਹ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ ਔਰ ਡਿਵਾਈਡਰ ਤੋਂ ਵੀ ਆ, ਪਲਟੀਆਂ ਖਾ ਜਾਂਦੀ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਭੱਜ ਕੇ ਆਉਂਦੇ ਨੇ। ਉਹਨਾਂ ਦੇ ਵੱਲੋਂ ਅ, ਕਾਰ ਦੇ ਵਿੱਚੋਂ ਜਿਹੜਾ ਚਾਲਕ ਸੀ, ਜਿਹੜਾ ਡਰਾਈਵਰ ਸੀਗਾ, ਉਹਨੂੰ ਬਾਹਰ ਕੱਢਿਆ ਗਿਆ। ਉਸ ਦੀ ਹਾਲਤ ਬੜੀ ਹੀ ਗੰਭੀਰ ਦੱਸੀ ਜਾ ਰਹੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਤਾਂ ਤਸਵੀਰ ਦੇਖ ਸਕਦੇ ਹੋ, ਆ ਬੀਤੀ ਸ਼ਾਮ ਇਹ ਭਿਆਨਕ ਹਾਦਸਾ ਵਾਪਰਿਆ ਹੈ। ਆ, ਦਿਲ- ਬੱਸ ਜਿਹੜੀ ਹੈ ਉਹ ਲੁਧਿਆਣਾ ਸ਼ੇਰਪੁਰ ਚੌਂਕ ਦੇ ਵਿੱਚ ਸਵਾਰੀਆਂ ਉਸਨੇ ਉਤਾਰੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਉਹਨੇ ਅੱਗੇ ਜਾਣਾ ਸੀ, ਪਰ ਇੰਨੀ ਦੇਰ ਨੂੰ ਮਗਰੋਂ ਆ, ਤੇਜ਼ ਰਫ਼ਤਾਰ ਕਾਰ ਨੇ ਲਿਆਣ ਕੇ ਟੱਕਰ ਮਾਰ ਦਿੱਤੀ ਹੈ ਔਰ ਚਕਨਾਚੂਰ ਹੋ ਚੁੱਕੀ ਹੈ ਬੱਸ ਵੀ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਡੈਮੇਜ ਹੋਈ ਹੈ ਔਰ ਜਿਹੜੀ ਕਾਰ ਹੈ ਆ ਕਾਰ ਦੇ ਵੀ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਡਰਾਈਵਰ ਜਿਹੜਾ ਆ ਉਹ ਵੀ ਜ਼ਖਮੀ ਹੋਇਆ।